ਜਿਨ੍ਹਾਂ ਮਰਦਾਂ ਦੀ ਛਾਤੀ ਉੱਤੇ ਜ਼ਿਆਦਾ ਵਾਲ ਹੁੰਦੇ ਹਨ, ਉਹਨਾਂ ਮਰਦਾਂ ਨੂੰ ਦੁਨੀਆ ਵਿੱਚ ਹਰ ਤਰ੍ਹਾਂ ਦੀ ਖੁਸ਼ੀਆਂ, ਆਨੰਦ, ਧਨ ਦੌਲਤ ਪ੍ਰਾਪਤ ਹੁੰਦੀ ਹੈ। ਅਜਿਹੇ ਮਰਦ ਸੁਭਾਅ ਵਿੱਚ ਬਹੁਤ ਸੰਤੁਸ਼ਟ ਹੁੰਦੇ ਹਨ। ਜਿਸ ਵਿਅਕਤੀ ਦੀ ਪਿੱਠ ਕੱਛੂ ਦੀ ਪਿੱਠ ਵਰਗੀ ਦਿਖਾਈ ਦਿੰਦੀ ਹੈ, ਉਹ ਅਮੀਰ ਅਤੇ ਖੁਸ਼ਕਿਸਮਤ ਹੁੰਦਾ ਹੈ। ਜਿਨ੍ਹਾਂ ਮਰਦਾਂ ਦੀ ਛਾਤੀ ਚੌੜੀ ਤੇ ਲੰਬੀ ਨੱਕ ਹੁੰਦੀ ਹੈ, ਉਹ ਛੋਟੀ ਉਮਰ ਵਿੱਚ ਹੀ ਤਰੱਕੀ ਕਰ ਲੈਂਦੇ ਹਨ। ਚੌੜੇ ਮੋਢੇ ਵਾਲੇ ਮਨੁੱਖ ਨੂੰ ਸ਼ੁਭ ਮੰਨਿਆ ਜਾਂਦਾ ਹੈ। ਜੋ ਔਰਤ ਉਸ ਨਾਲ ਵਿਆਹ ਕਰਵਾਉਂਦੀ ਹੈ, ਉਹ ਹਮੇਸ਼ਾ ਖੁਸ਼ ਰਹਿੰਦੀ ਹੈ। ਜਿਨ੍ਹਾਂ ਲੋਕਾਂ ਦੇ ਹੱਥਾਂ ਦੀਆਂ ਛੇ ਉਂਗਲੀਆਂ ਹੁੰਦੀਆਂ ਹਨ, ਅਜਿਹੇ ਲੋਕ ਸੁਭਾਅ ਦੇ ਪੱਖੋਂ ਚੰਗੇ ਹੋਣ ਦੇ ਨਾਲ-ਨਾਲ ਖੁਸ਼ਕਿਸਮਤ ਵੀ ਹੁੰਦੇ ਹਨ, ਜਿਸ ਕਾਰਨ ਉਹਨਾਂ ਦੀ ਆਰਥਿਕ ਹਾਲਤ ਮਜ਼ਬੂਤ ਹੁੰਦੀ ਹੈ। ਜਿਨ੍ਹਾਂ ਪੁਰਸ਼ਾਂ ਦੀ ਗਰਦਨ ਛੋਟੀ ਤੇ ਸਧਾਰਨ ਹੁੰਦੀ ਹੈ, ਉਹ ਜੀਵਨ ਵਿੱਚ ਬਹੁਤ ਸਾਰੀਆਂ ਪ੍ਰਾਪਤੀਆਂ ਹਾਸਲ ਕਰਦੇ ਹਨ। ਉਹਨਾਂ ਨੂੰ ਕਦੇ ਵੀ ਪੈਸੇ ਅਤੇ ਖੁਸ਼ੀ ਦੀ ਕਮੀ ਮਹਿਸੂਸ ਨਹੀਂ ਹੁੰਦੀ। ਜੇਕਰ ਕਿਸੇ ਪੁਰਸ਼ ਦੇ ਪੈਰ ਦੇ ਅੰਗੂਠੇ ਦੇ ਕੋਲ ਦੀ ਉਂਗਲ ਅੰਗੂਠੇ ਤੋਂ ਵੱਡੀ ਦਿਖਾਈ ਦੇਵੇ, ਤਾਂ ਉਸ ਨੂੰ ਚੰਗੀ ਵਹੁਟੀ ਮਿਲਦੀ ਹੈ। ਜਿਸ ਵਿਅਕਤੀ ਦੀ ਹਥੇਲੀ ਦੇ ਵਿਚਕਾਰ ਤਿਲ ਹੁੰਦਾ ਹੈ, ਅਜਿਹੇ ਲੋਕਾਂ ਕੋਲ ਪੈਸੇ ਦੀ ਕੋਈ ਕਮੀ ਨਹੀਂ ਹੁੰਦੀ। ਜਿਨ੍ਹਾਂ ਪੁਰਸ਼ਾਂ ਦੇ ਪੈਰ ਨਰਮ ਅਤੇ ਲਾਲ ਰੰਗ ਦੇ ਹੁੰਦੇ ਹਨ, ਉਹਨਾਂ ਨੂੰ ਜ਼ਿੰਦਗੀ ਵਿੱਚ ਹਰ ਤਰ੍ਹਾਂ ਦੇ ਸੁੱਖ ਆਸਾਨੀ ਨਾਲ ਮਿਲ ਜਾਂਦੇ ਹਨ। ਜਿਸ ਆਦਮੀ ਦੀ ਨਾਭੀ ਡੂੰਘੀ ਤੇ ਗੋਲ ਹੁੰਦੀ ਹੈ, ਉਸ ਦੇ ਜੀਵਨ ਵਿੱਚ ਕਦੇ ਗਰੀਬੀ ਨਹੀਂ ਆਉਂਦੀ, ਉਹ ਹਮੇਸ਼ਾ ਖੁਸ਼ ਰਹਿੰਦੇ ਹਨ। ਉਹ ਆਦਮੀ ਚੰਗਾ ਮੰਨਿਆ ਜਾਂਦਾ ਹੈ ਜੋ ਚਾਰ ਲੋਕਾਂ 'ਚ ਬੈਠ ਕੇ ਕਿਸੇ ਔਰਤ ਦੀ ਬੇਇੱਜ਼ਤੀ ਨਾ ਕਰੇ। ਰਿਸ਼ਤਾ ਉਹੀ ਨਿਭਦਾ ਹੈ ਜਿਸ ਵਿੱਚ ਸ਼ਬਦ ਘੱਟ ਤੇ ਸਮਝ ਜ਼ਿਆਦਾ ਹੋਵੇ, ਤਕਰਾਰ ਘੱਟ ਤੇ ਪਿਆਰ ਜ਼ਿਆਦਾ ਹੋਵੇ। ਪਤੀ ਦਾ ਕਿਰਦਾਰ ਐਸਾ ਹੋਣਾ ਚਾਹੀਦਾ ਹੈ ਕਿ ਪਤਨੀ ਦੁਆ ਕਰੇ ਕਿ ਉਸ ਦੀ ਧੀ ਨੂੰ ਵੀ ਉਸ ਦੇ ਪਤੀ ਵਰਗਾ ਵਰ ਮਿਲੇ। ਭੋਲਾ-ਭਾਲਾ ਬੰਦਾ ਹੀ ਜ਼ਿੰਦਗੀ ਦਾ ਆਨੰਦ ਲੈ ਸਕਦਾ ਹੈ, ਬਹੁਤਾ ਸਿਆਣਾ ਤਾਂ ਫਾਇਦੇ ਨੁਕਸਾਨ ਵਿੱਚ ਹੀ ਉਲਝਿਆ ਰਹਿੰਦਾ ਹੈ। ਜੋ ਇਨਸਾਨ ਬਹੁਤ ਲੜਨ ਦੇ ਬਾਅਦ ਵੀ ਤੁਹਾਨੂੰ ਮਨਾਉਣ ਦਾ ਹੁਨਰ ਰੱਖਦਾ ਹੈ, ਤਾਂ ਸਮਝ ਲੈਣਾ ਕਿ ਉਹੀ ਤੁਹਾਨੂੰ ਬੇਪਨਾਹ ਪਿਆਰ ਕਰਦਾ ਹੈ। ਇੱਕ ਸਮਝਦਾਰ ਇਨਸਾਨ ਉਹ ਹੁੰਦਾ ਹੈ ਜੋ ਕਦੇ ਵੀ ਅਣਜਾਣੇ ਵਿੱਚ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਾਉਂਦਾ।
ਮਜ਼ਬੂਤ ਆਦਮੀਆਂ ਦਾ ਰਵੱਈਆ ਨਹੀਂ ਹੁੰਦਾ, ਉਹਨਾਂ ਦੇ ਮਿਆਰ ਹੁੰਦੇ ਹਨ। ਇੱਕ ਚੰਗੇ ਦਿਨ ਅਤੇ ਇੱਕ ਮਾੜੇ ਦਿਨ ਵਿੱਚ ਫਰਕ ਸਿਰਫ ਤੁਹਾਡੇ ਰਵੱਈਏ ਦਾ ਹੁੰਦਾ ਹੈ। ਇੱਕ ਮਜ਼ਬੂਤ ਆਦਮੀ ਇੱਕ ਮਜ਼ਬੂਤ ਔਰਤ ਨੂੰ ਸੰਭਾਲ ਸਕਦਾ ਹੈ, ਪਰ ਇੱਕ ਕਮਜ਼ੋਰ ਆਦਮੀ ਕਹੇਗਾ ਕਿ ਉਸ ਔਰਤ 'ਚ ਘਮੰਡ ਹੈ। ਕਦਰ ਤਾਂ ਬੰਦੇ ਦੇ ਕਿਰਦਾਰ ਦੀ ਹੁੰਦੀ ਆ, ਕੱਦ ਵਿੱਚ ਤਾਂ ਪਰਛਾਵਾਂ ਵੀ ਇਨਸਾਨ ਤੋਂ ਵੱਡਾ ਹੁੰਦਾ ਹੈ। ਜਿੱਥੇ ਕਿਸੇ ਦਾ ਦਾਣਾ ਪਾਣੀ ਲਿਖਿਆ ਹੈ, ਸਮਾਂ ਉਸ ਨੂੰ ਉੱਥੇ ਹੀ ਬੁਲਾਉਂਦਾ ਹੈ। ਕੋਈ ਵੀ ਕਿਸੇ ਨੂੰ ਨਹੀਂ ਦਿੰਦਾ, ਹਰ ਕੋਈ ਇੱਥੇ ਆਪਣੇ ਨਸੀਬ ਦਾ ਲਿਖਿਆ ਹੀ ਖਾਂਦਾ ਹੈ। ਪੁੱਛ-ਗਿੱਛ ਬੰਦੇ ਦੀ ਨਹੀਂ, ਪੈਸੇ ਦੀ ਹੁੰਦੀ ਹੈ। ਜਦੋਂ ਤੁਹਾਡੇ ਕੋਲ ਪੈਸਾ ਹੈ ਤਾਂ ਹੀ ਤੁਹਾਨੂੰ ਕੋਈ ਪੁੱਛੇਗਾ। ਹੱਥਾਂ ਦੀਆਂ ਲਕੀਰਾਂ 'ਤੇ ਨਹੀਂ, ਹੱਥਾਂ ਦੀਆਂ ਲਕੀਰਾਂ ਬਣਾਉਣ ਵਾਲੇ ਮਰਦ 'ਤੇ ਯਕੀਨ ਰੱਖੋ। ਵਕਤ ਦੀ ਮਾਰ ਸਾਰਿਆਂ 'ਤੇ ਪੈਂਦੀ ਹੈ, ਕਈ ਹਰ ਜਾਂਦੇ ਨੇ ਤੇ ਕਈ ਜਰ ਜਾਂਦੇ ਨੇ। ਸਭ ਤੋਂ ਵਧੀਆ ਨਜ਼ਰ ਉਸ ਇਨਸਾਨ ਦੀ ਹੁੰਦੀ ਹੈ ਜੋ ਆਪਣੀਆਂ ਗਲਤੀਆਂ ਨੂੰ ਪਹਿਚਾਣ ਸਕੇ। ਜਿਸ ਆਦਮੀ ਦੀਆਂ ਰਗਾਂ 'ਚ ਖੂਨ ਦੇ ਨਾਲ ਜਨੂੰਨ ਦੌੜਦਾ ਹੈ, ਉਹ ਹੀ ਨਾਮੁਮਕਿਨ ਵਾਲੇ ਸਾਰੇ ਰਿਕਾਰਡ ਤੋੜਦਾ ਹੈ। ਦੀਵਾ ਸਾਰੀ ਦੁਨੀਆ ਨੂੰ ਰੌਸ਼ਨੀ ਨਹੀਂ ਦੇ ਸਕਦਾ, ਪਰ ਜਿਸ ਜਗ੍ਹਾ 'ਤੇ ਜਗੇਗਾ, ਉੱਥੇ ਰੌਸ਼ਨੀ ਕਰੇਗਾ। ਸੰਸਾਰ ਵਿੱਚ ਹਰ ਚੀਜ਼ ਮਹਿੰਗੀ ਹੋ ਰਹੀ ਹੈ, ਪਰ ਮਾਚਿਸ ਦੀ ਕੀਮਤ ਅੱਜ ਵੀ ਓਨੀ ਹੀ ਹੈ, ਕਿਉਂਕਿ ਇਹ ਇੱਕ ਅੱਗ ਲਾਉਣ ਵਾਲੀ ਚੀਜ਼ ਹੈ ਅਤੇ ਅੱਗ ਲਾਉਣ ਵਾਲਿਆਂ ਦੀ ਕੋਈ ਕੀਮਤ ਨਹੀਂ ਹੁੰਦੀ। ਮੋਮਬੱਤੀ ਜਦੋਂ ਸੜ ਗਈ ਤਾਂ ਉਸ ਨੂੰ ਪਤਾ ਲੱਗਿਆ ਕਿ ਜਿਸ ਧਾਗੇ ਨਾਲ ਉਹ ਬੰਨ੍ਹੀ ਸੀ, ਉਸ ਨੇ ਹੀ ਉਸ ਨੂੰ ਸਾੜ ਦਿੱਤਾ। ਬੋਹੜ ਦਾ ਦਰੱਖਤ ਸਭ ਤੋਂ ਵੱਡਾ ਹੁੰਦਾ ਹੈ, ਪਰ ਉਸ ਦਾ ਬੀਜ ਸਭ ਤੋਂ ਛੋਟਾ। ਇਸ ਲਈ ਸਾਨੂੰ ਨਿਮਾਣਾ ਹੋ ਕੇ ਚੱਲਣਾ ਚਾਹੀਦਾ ਹੈ। ਜੁਗਨੂੰ ਦੀ ਉਮਰ ਕੁਝ ਮਿੰਟ ਦੀ ਹੀ ਹੁੰਦੀ ਹੈ, ਪਰ ਜਿੰਨਾ ਸਮਾਂ ਜਿਉਂਦਾ ਹੈ, ਓਨਾ ਸਮਾਂ ਰੌਸ਼ਨੀ ਦਿੰਦਾ ਹੈ। ਕਹਿੰਦੇ ਨੇ ਕਿ ਦੀਵੇ ਹੇਠਾਂ ਹਨੇਰਾ ਹੁੰਦਾ ਹੈ, ਪਰ ਜਦੋਂ ਦੀਵਾ ਨੇੜਲੇ ਦੀਵੇ ਨੂੰ ਜਗਾ ਦੇਵੇ ਤਾਂ ਦੋਵੇਂ ਦੀਵੇ ਆਪਣੇ ਹੇਠਲੇ ਹਨੇਰੇ ਨੂੰ ਖ਼ਤਮ ਕਰ ਦਿੰਦੇ ਨੇ।